ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਟਰੰਪ ਨੇ ਕੈਨੇਡਾ ਨੂੰ ਬੋਰਡ ਆਫ ਪੀਸ ਲਈ ਦਿੱਤਾ ਸੱਦਾ ਲਿਆ ਵਾਪਸ। ਕੈਨੇਡਾ ਦਾ ਸੱਦਾ ਵਾਪਸ ਲੈਣ ਦਾ ਟਰੰਪ ਨੇ ਨਹੀਂ ਦੱਸਿਆ ਕੋਈ ਕਾਰਨ। 14 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਪਾਬੰਦੀ ਦੀ ਯੋਜਨਾ, ਫੈਡਰਲ ਅਧਿਕਾਰੀਆਂ ਨੇ ਆਨਲਾਈਨ ਹਾਰਮਸ ਬਿੱਲ ਦੀ ਯੋਜਨਾ ਕੀਤੀ ਤਿਆਰ। ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ 'ਚ ਕੜਾਕੇ ਦੀ ਠੰਡ, Environment Canada ਨੇ ਜਾਰੀ ਕੀਤੀ ਚੇਤਾਵਨੀ। ਪ੍ਰਧਾਨ ਮੰਤਰੀ Mark Carney ਦੀ ਆਪਣੀ ਕੈਬਨਿਟ ਨਾਲ ਦੋ ਰੋਜ਼ਾ ਬੈਠਕ, ਕਾਰਨੀ ਨੇ ਕਿਹਾ ਇਸ ਦੌਰ 'ਚ ਕੈਨੇਡੀਅਨ ਮੁੱਲਾਂ ਲਈ ਲੜਨਾ ਪਵੇਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੇ ਨਵੇਂ ਬਣੇ ਬੋਰਡ ਆਫ ਪੀਸ 'ਚ ਸ਼ਾਮਲ ਹੋਣ ਲਈ ਕੈਨੇਡਾ ਨੂੰ ਦਿੱਤਾ ਸੱਦਾ ਵਾਪਸ ਲੈ ਲਿਆ ਏ, ਜੋ ਕਿ ਉੱਤਰੀ ਅਮਰੀਕੀ ਗੁਆਂਢੀਆਂ ਵਿਚਕਾਰ ਤਾਜ਼ਾ ਟਕਰਾਅ ਦਾ ਸੰਕੇਤ ਹੈ। ਟਰੰਪ ਨੇ ਟਰੁੱਥ ਸੋਸ਼ਲ ਤੇ ਪ੍ਰਧਾਨ ਮੰਤਰੀ Mark Carney ਨੂੰ ਸੰਬੋਧਿਤ ਕਰਦਿਆਂ ਇੱਕ ਪੋਸਟ 'ਚ ਕਿਹਾ ਕਿ ਕਿਰਪਾ ਕਰਕੇ ਇਸ ਪੱਤਰ ਨੂੰ ਇਸ ਗੱਲ ਦਾ ਪ੍ਰਤੀਕ ਮੰਨਿਆ ਜਾਵੇ ਕਿ ਬੋਰਡ ਆਫ ਪੀਸ ਕੈਨੇਡਾ ਦੇ ਸ਼ਾਮਲ ਹੋਣ ਸੰਬੰਧੀ ਆਪਣਾ ਸੱਦਾ ਵਾਪਸ ਲੈ ਰਿਹਾ ਏ। ਜ਼ਿਕਰਯੋਗ ਹੈ ਕਿ ਕਾਰਨੀ ਨੇ ਇਸ ਹਫ਼ਤੇ ਅਮਰੀਕਾ ਦੀ ਅਗਵਾਈ ਵਾਲੀ ਵਿਸ਼ਵ ਵਿਵਸਥਾ 'ਚ ਦਰਾਰ ਆਉਣ ਦੀ ਚੇਤਾਵਨੀ ਦੇ ਕੇ ਸੁਰਖੀਆਂ ਬਟੋਰੀਆਂ ਸਨ। ਕੈਨੇਡਾ ਨੇ ਸੰਕੇਤ ਦਿੱਤਾ ਸੀ ਕਿ ਹਾਲਾਂਕਿ ਉਹ ਬੋਰਡ ਦਾ ਹਿੱਸਾ ਬਣਨ ਲਈ ਕੋਈ ਭੁਗਤਾਨ ਨਹੀਂ ਕਰੇਗਾ, ਪਰ ਉਹ ਇਸ ਵਿੱਚ ਸ਼ਾਮਲ ਜ਼ਰੂਰ ਹੋਵੇਗਾ। ਦੂਜੇ ਪਾਸੇ ਯੂਰਪੀ ਸੰਘ ਮੁਖੀ ਐਂਟੋਨੀਓ ਕੋਸਟਾ ਨੇ ਕਿਹਾ ਕਿ ਯੂਰਪੀਅਨ ਨੇਤਾਵਾਂ ਨੂੰ ਬੋਰਡ ਦੇ ਦਾਇਰੇ ਬਾਰੇ ਗੰਭੀਰ ਸ਼ੰਕੇ ਨੇ, ਪਰ ਉਹ ਗਾਜ਼ਾ 'ਚ ਇਸ ਸੰਸਥਾ ਨਾਲ ਕੰਮ ਕਰਨ ਲਈ ਤਿਆਰ ਨੇ। ਇਹ ਬੋਰਡ, ਜੋ ਟਰੰਪ ਦੀ ਚੇਅਰਮੈਨ ਵਜੋਂ ਵਿਆਪਕ ਫੈਸਲੇ ਲੈਣ ਦੀਆਂ ਸ਼ਕਤੀਆਂ ਦਿੰਦਾ ਹੈ, ਅਮਰੀਕਾ ਵੱਲੋਂ ਵਿਵਾਦਾਂ ਨੂੰ ਸੁਲਝਾਉਣ ਲਈ ਇੱਕ ਨਵੀਂ ਅੰਤਰਰਾਸ਼ਟਰੀ ਸੰਸਥਾ ਵਜੋਂ ਪੇਸ਼ ਕੀਤਾ ਜਾ ਰਿਹਾ ਹੈ। ਟਰੰਪ ਨੇ ਪੋਸਟ 'ਚ ਇਹ ਕਾਰਨ ਨਹੀਂ ਦੱਸਿਆ ਕਿ ਉਹਨਾਂ ਨੇ ਕੈਨੇਡਾ ਦਾ ਸੱਦਾ ਰੱਦ ਕਰਨ ਦਾ ਫੈਸਲਾ ਕਿਉਂ ਲਿਆ। ਕਾਰਨੀ ਦੇ ਦਫ਼ਤਰ ਨੇ ਇਸ ਉੱਤੇ ਤੁਰੰਤ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਪ੍ਰਧਾਨ ਮੰਤਰੀ ਨੇ ਪਿਛਲੇ ਹਫ਼ਤੇ ਸੰਕੇਤ ਦਿੱਤਾ ਸੀ ਕਿ ਉਹ ਸਿਧਾਂਤਕ ਤੌਰ ਤੇ ਟਰੰਪ ਦਾ ਸੱਦਾ ਸਵੀਕਾਰ ਕਰਨਗੇ, ਪਰ ਆਟਵਾ ਨੇ ਹਾਲ ਹੀ ਦੇ ਦਿਨਾਂ 'ਚ ਸਪਸ਼ਟ ਕੀਤਾ ਸੀ ਕਿ ਉਹ 1 ਬਿਲੀਅਨ ਡਾਲਰ ਦੀ ਮੈਂਬਰਸ਼ਿਪ ਫੀਸ ਨਹੀਂ ਦੇਵੇਗਾ, ਜੋ ਟਰੰਪ ਅਨੁਸਾਰ ਸਥਾਈ ਮੈਂਬਰਾਂ ਨੂੰ ਬੋਰਡ ਦੇ ਫੰਡ ਲਈ ਦੇਣੀ ਪਵੇਗੀ। ਟਰੰਪ ਦੇ ਬੋਰਡ ਆਫ ਪੀਸ ਬਾਰੇ ਸ਼ੁਰੂ 'ਚ ਇਹ ਮੰਨਿਆ ਜਾ ਰਿਹਾ ਸੀ ਕਿ ਇਸ ਦਾ ਉਦੇਸ਼ ਗਾਜ਼ਾ 'ਚ ਇਜ਼ਰਾਈਲ ਤੇ ਹਮਾਸ ਵਿਚਕਾਰ 2 ਸਾਲਾਂ ਤੋਂ ਚੱਲ ਰਹੀ ਜੰਗ ਨੂੰ ਖਤਮ ਕਰਨਾ ਤੇ ਮੁੜ ਨਿਰਮਾਣ ਦੀ ਨਿਗਰਾਨੀ ਕਰਨਾ ਹੈ, ਪਰ ਇਸ ਦੇ ਪ੍ਰਸਤਾਵਿਤ ਚਾਰਟਰ 'ਚ ਫਲਸਤੀਨੀ ਖੇਤਰ ਦਾ ਕੋਈ ਜ਼ਿਕਰ ਨਹੀਂ ਹੈ ਤੇ ਇਹ ਸੰਯੁਕਤ ਰਾਸ਼ਟਰ ਦੇ ਕੰਮਾਂ ਦੀ ਥਾਂ ਲੈਣ ਲਈ ਤਿਆਰੀ ਕਰ ਰਿਹਾ ਹੈ। ਟਰੰਪ ਇਸ ਦੇ ਉਮਰ ਭਰ ਲਈ ਚੇਅਰਮੈਨ ਹੋਣਗੇ। ਵਾਈਟ ਹਾਊਸ ਦੇ ਅਨੁਸਾਰ ਲਗਭਗ 60 ਦੇਸ਼ਾਂ ਨੂੰ ਬੋਰਡ 'ਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ ਹੈ ਤੇ ਲਗਭਗ 35 ਦੇਸ਼ ਪਹਿਲਾਂ ਹੀ ਸਹਿਮਤ ਹੋ ਚੁੱਕੇ ਨੇ। ਸ਼ਾਮਲ ਹੋਣ ਵਾਲੇ ਦੇਸ਼ਾਂ 'ਚ Argentina, Belarus, Morocco, Vietnam, Pakistan, Kazakhstan, Uzbekistan, Kosovo, Hungary, ਮਿਸਰ, ਤੁਰਕੀ, ਕਤਰ, ਜਾਰਡਨ, ਇੰਡੋਨੇਸ਼ੀਆ ਤੇ ਸਾਊਦੀ ਅਰਬ ਸ਼ਾਮਲ ਨੇ।
ਹਾਲਾਂਕਿ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਕਿਸੇ ਵੀ ਹੋਰ ਸਥਾਈ ਮੈਂਬਰ ਚੀਨ, ਫਰਾਂਸ, ਰੂਸ ਅਤੇ ਬ੍ਰਿਟੇਨ ਨੇ ਅਜੇ ਤੱਕ ਇਸ ਵਿੱਚ ਸ਼ਾਮਲ ਹੋਣ ਦੀ ਵਚਨਬੱਧਤਾ ਨਹੀਂ ਜਤਾਈ ਹੈ। Trump ਵੱਲੋਂ ਕੈਨੇਡਾ ਦਾ ਸੱਦਾ ਵਾਪਸ ਲੈਣਾ ਕਾਰਨੀ ਦੇ ਉਸ ਭਾਸ਼ਣ ਤੋਂ ਬਾਅਦ ਆਇਆ ਹੈ, ਜਿਸ ਵਿੱਚ ਦਾਵੋਸ 'ਚ ਵਿਸ਼ਵ ਆਰਥਿਕ ਮੰਚ ਤੇ ਖੂਬ ਵਾਹਵਾਹੀ ਖੱਟੀ ਗਈ ਸੀ। ਪ੍ਰਧਾਨ ਮੰਤਰੀ ਨੇ ਵੱਡੀਆਂ ਤਾਕਤਾਂ ਦੇ ਆਰਥਿਕ ਦਬਾਅ ਦੇ ਸਾਹਮਣੇ ਦਰਮਿਆਨੀਆਂ ਤਾਕਤਾਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਸੀ, ਹਾਲਾਂਕਿ ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਦਾ ਨਾਮ ਨਹੀਂ ਲਿਆ ਸੀ। ਇੱਕ ਦਿਨ ਬਾਅਦ Trump ਨੇ ਸਵਿਸ ਰਿਜ਼ੋਰਟ 'ਚ ਇਕੱਠ ਨੂੰ ਦੱਸਿਆ ਕਿ ਕੈਨੇਡਾ ਨੂੰ ਅਮਰੀਕਾ ਤੋਂ ਬਹੁਤ ਸਾਰੀਆਂ ਚੀਜ਼ਾਂ ਮੁਫਤ ਮਿਲਦੀਆਂ ਨੇ ਤੇ ਉਸ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਫੈਡਰਲ ਅਧਿਕਾਰੀਆਂ ਨੇ ਆਉਣ ਵਾਲੇ ਆਨਲਾਈਨ ਹਾਰਮਜ਼ ਬਿੱਲ 'ਚ 14 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਪਾਬੰਦੀ ਸ਼ਾਮਲ ਕਰਨ ਦੀ ਯੋਜਨਾ ਤਿਆਰ ਕੀਤੀ ਹੈ। ਇਹ ਡਿਜੀਟਲ ਖੇਤਰ 'ਚ ਨਾਬਾਲਗਾਂ ਦੀ ਸੁਰੱਖਿਆ ਦੇ ਉਦੇਸ਼ ਨਾਲ ਕੀਤੇ ਜਾਣ ਵਾਲੇ ਸੰਭਵ ਉਪਾਵਾਂ ਦਾ ਹਿੱਸਾ ਹੈ। ਦਾ ਗਲੋਬ ਐਂਡ ਮੇਲ ਨੂੰ ਤਿੰਨ ਸਰੋਤਾਂ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਇਹ ਪ੍ਰਸਤਾਵ ਆਸਟ੍ਰੇਲੀਆ 'ਚ ਦਸੰਬਰ 'ਚ ਲਾਗੂ ਹੋਈ 16 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਲਈ ਸੋਸ਼ਲ ਮੀਡੀਆ ਪਾਬੰਦੀ ਤੋਂ ਬਾਅਦ ਆਇਆ ਹੈ। ਇਸ ਕਦਮ ਨੇ ਕੈਨੇਡਾ ਅਤੇ ਬ੍ਰਿਟੇਨ ਸਮੇਤ ਹੋਰ ਦੇਸ਼ਾਂ ਨੂੰ ਆਸਟ੍ਰੇਲੀਆਈ ਮਿਸਾਲ ਤੇ ਵਿਚਾਰ ਕਰਨ ਲਈ ਪ੍ਰੇਰਿਤ ਕੀਤਾ ਹੈ। ਕੈਨੇਡਾ 'ਚ ਇਸ ਸਮੇਂ 13 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੁਆਰਾ ਸੋਸ਼ਲ ਮੀਡੀਆ ਦੀ ਵਰਤੋਂ ਤੇ ਪਾਬੰਦੀ ਹੈ। ਹਾਲਾਂਕਿ ਬਹੁਤ ਸਾਰੇ ਬੱਚੇ ਆਪਣੀ ਉਮਰ ਵੱਧ ਦੱਸ ਕੇ ਇਸ ਤੋਂ ਬਚ ਨਿਕਲਦੇ ਨੇ। ਉਮਰ ਹੱਦ ਨੂੰ ਵਧਾ ਕੇ 14 ਸਾਲ ਕਰਨ ਦੇ ਪ੍ਰਸਤਾਵ ਨੂੰ ਪਹਿਲਾਂ ਕੈਬਨਿਟ ਦੀ ਮਨਜ਼ੂਰੀ ਦੀ ਲੋੜ ਹੋਵੇਗੀ। ਦੋ ਸਰੋਤਾਂ ਅਨੁਸਾਰ ਮੰਤਰੀਆਂ ਵੱਲੋਂ ਅਗਲੇ ਮਹੀਨੇ ਦੇ ਸ਼ੁਰੂ 'ਚ ਇਸ ਉਪਾਅ ਤੇ ਵਿਚਾਰ ਕੀਤੇ ਜਾਣ ਦੀ ਉਮੀਦ ਹੈ। ਉਨ੍ਹਾਂ ਕਿਹਾ ਕਿ ਪਿਛਲੇ ਹਫ਼ਤਿਆਂ ਦੌਰਾਨ ਸਰਕਾਰੀ ਵਿਭਾਗਾਂ ਦੇ ਸਿਵਲ ਕਰਮਚਾਰੀਆਂ ਵਿਚਕਾਰ ਇਸ ਗੱਲ ਤੇ ਵੀ ਚਰਚਾ ਹੋਈ ਕਿ ਕੀ ਇਸ ਪਾਬੰਦੀ ਦੀ ਨਿਗਰਾਨੀ ਲਈ ਕਿਸੇ ਨਵੇਂ ਰੈਗੂਲੇਟਰ ਦੀ ਲੋੜ ਪਵੇਗੀ। ਆਸਟ੍ਰੇਲੀਆ 'ਚ 16 ਸਾਲ ਤੋਂ ਘੱਟ ਉਮਰ ਦੀ ਪਾਬੰਦੀ ਲਾਗੂ ਹੋਣ ਤੋਂ ਬਾਅਦ ਲੱਖਾਂ ਨੌਜਵਾਨਾਂ ਨੇ ਐਕਸ, ਟਿਕਟੌਕ, ਇੰਸਟਾਗ੍ਰਾਮ ਤੇ ਸਨੈਪਚੈਟ ਵਰਗੇ ਪ੍ਰਮੁੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਛੱਡ ਦਿੱਤਾ। ਨਵਾਂ ਆਨਲਾਈਨ ਹਾਰਮਜ਼ ਬਿੱਲ, ਜੋ ਕਿ 2024 'ਚ ਪੇਸ਼ ਕੀਤੇ ਗਏ ਪਿਛਲੇ ਬਿੱਲ ਦੀ ਥਾਂ ਲਵੇਗਾ, ਅਗਲੇ ਕੁਝ ਮਹੀਨਿਆਂ 'ਚ ਪੇਸ਼ ਕੀਤੇ ਜਾਣ ਦੀ ਉਮੀਦ ਹੈ। ਸਰੋਤਾਂ ਨੇ ਦੱਸਿਆ ਹੈ ਕਿ ਸਰਕਾਰ ਇੱਕ ਵੱਖਰੇ ਆਉਣ ਵਾਲੇ ਬਿੱਲ 'ਚ 18 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਟਾਰਗੇਟਿਡ ਮਾਰਕੀਟਿੰਗ ਤੋਂ ਬਚਾਉਣ ਲਈ ਨਵੀਂ ਸੁਰੱਖਿਆ ਪ੍ਰਣਾਲੀ ਪੇਸ਼ ਕਰਨ ਤੇ ਵਿਚਾਰ ਕਰ ਰਹੀ ਹੈ। ਇਹ ਬਿੱਲ ਨਿੱਜਤਾ ਕਾਨੂੰਨ ਨੂੰ ਅਪਡੇਟ ਕਰੇਗਾ ਤੇ AI ਮੰਤਰੀ ਇਵਾਨ ਸੋਲੋਮਨ ਦੁਆਰਾ ਪੇਸ਼ ਕੀਤਾ ਜਾਵੇਗਾ। ਬਾਲ ਸੁਰੱਖਿਆ ਪ੍ਰਬੰਧਕਾਂ ਨੇ ਆਨਲਾਈਨ ਕੰਟਰੋਲ ਦੀ ਘਾਟ ਕਾਰਨ ਬੱਚਿਆਂ ਨੂੰ ਜਿਨਸੀ ਸ਼ੋਸ਼ਣ, ਟਾਰਗੇਟਿਡ ਗਰੂਮਿੰਗ ਅਤੇ ਧੋਖਾਧੜੀ ਦਾ ਸ਼ਿਕਾਰ ਹੋਣ ਤੇ ਸਰਕਾਰ ਅੱਗੇ ਚਿੰਤਾ ਜਤਾਈ। Canadian Centre for Child Protection ਦੁਆਰਾ ਇਸ ਹਫ਼ਤੇ ਜਾਰੀ ਕੀਤੇ ਗਏ ਅੰਕੜਿਆਂ ਅਨੁਸਾਰ ਸੋਸ਼ਲ ਮੀਡੀਆ ਤੇ ਖਾਸ ਤੌਰ ਤੇ ਕੁੜੀਆਂ ਨੂੰ ਨਿਸ਼ਾਨਾ ਬਣਾਉਣ ਵਾਲੀ ਆਨਲਾਈਨ ਹਿੰਸਾ ਵੱਧ ਰਹੀ ਹੈ। ਜੂਨ 2022 ਤੋਂ ਦਸੰਬਰ 2025 ਦੇ ਅੰਤ ਤੱਕ ਕੇਂਦਰ ਨੂੰ ਆਨਲਾਈਨ ਹਿੰਸਾ ਦੀਆਂ 127 ਰਿਪੋਰਟਾਂ ਪ੍ਰਾਪਤ ਹੋਈਆਂ, ਜਿਨ੍ਹਾਂ ਚੋਂ ਜ਼ਿਆਦਾਤਰ ਪਿਛਲੇ 12 ਮਹੀਨਿਆਂ 'ਚ ਆਈਆਂ ਸਨ। ਇਸ ਵਿੱਚ ਡਰਾਉਣ ਧਮਕਾਉਣ ਵਾਲੇ ਤਰੀਕੇ ਸ਼ਾਮਲ ਸਨ, ਜਿਵੇਂ ਕਿ ਨਿੱਜੀ ਤਸਵੀਰਾਂ ਵਾਇਰਲ ਕਰਨ ਦੀ ਧਮਕੀ ਦੇ ਕੇ ਕਿਸ਼ੋਰ ਪੀੜਤਾਂ ਨੂੰ ਖੁਦ ਨੂੰ ਨੁਕਸਾਨ ਪਹੁੰਚਾਉਣ ਵਰਗੇ ਖਤਰਨਾਕ ਵਿਵਹਾਰ ਲਈ ਮਜਬੂਰ ਕਰਨਾ। ਤਿੰਨ ਸਰੋਤਾਂ ਅਨੁਸਾਰ ਅਧਿਕਾਰੀ ਬਿੱਲ ਦੇ ਨਵੇਂ ਸੰਸਕਰਣ 'ਚ ਇੱਕ ਸੰਖੇਪ ਰੈਗੂਲੇਟਰੀ ਪ੍ਰਣਾਲੀ ਪੇਸ਼ ਕਰਨ ਤੇ ਵਿਚਾਰ ਕਰ ਰਹੇ ਨੇ।
Environment and Climate Change Canada ਦੇ ਮੁਤਾਬਕ ਆਰਕਟਿਕ ਤੋਂ ਆ ਰਹੀ ਸ਼ੀਤ ਲਹਿਰ ਪੂਰੇ ਉੱਤਰੀ ਅਮਰੀਕਾ 'ਚ ਫੈਲ ਰਹੀ ਹੈ, ਜਿਸ ਕਾਰਨ ਪੱਛਮੀ ਕੈਨੇਡਾ ਭਿਆਨਕ ਠੰਡ ਹੇਠ ਹੈ ਤੇ ਇਹ ਠੰਡ ਹਫ਼ਤੇ ਦੇ ਅਖੀਰ ਤੱਕ ਜਾਰੀ ਰਹੇਗੀ। ਸਭ ਤੋਂ ਵੱਧ ਪ੍ਰਭਾਵ ਪ੍ਰੇਰੀਜ਼ ਇਲਾਕੇ 'ਚ ਮਹਿਸੂਸ ਕੀਤਾ ਜਾ ਰਿਹਾ ਹੈ। ਨਾਲ ਹੀ ਉੱਤਰੀ ਪੱਛਮੀ ਅੰਟੈਰੀਓ, ਨੂਨਾਵੁਟ ਅਤੇ ਸਸਕੈਚੁਅਨ ਤੇ ਮੈਨੀਟੋਬਾ ਦੇ ਬਹੁਤੇ ਹਿੱਸਿਆਂ ਲਈ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਮੈਨੀਟੋਬਾ 'ਚ ਹਵਾ ਕਰਕੇ ਵਧੇਰੇ ਠੰਡ, ਜਿਸ ਨੂੰ ਵਿੰਡ ਚਿੱਲ ਕਿਹਾ ਜਾਂਦਾ ਹੈ, -45 ਤੋਂ -50 ਡਿਗਰੀ ਸੈਲਸੀਅਸ ਤੱਕ ਪਹੁੰਚ ਰਹੀ ਹੈ ਤੇ ਇਹ ਹਾਲਾਤ ਸੋਮਵਾਰ ਤੱਕ ਬਣੇ ਰਹਿਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਅਜਿਹੀ ਠੰਡ 'ਚ ਫਰੌਸਟਬਾਈਟ ਹੋ ਸਕਦੀ ਹੈ, ਖਾਸ ਕਰਕੇ ਜਦੋਂ ਤੇਜ਼ ਹਵਾਵਾਂ ਵੀ ਚੱਲ ਰਹੀਆਂ ਹੋਣ। ਬਹੁਤੀ ਠੰਡ 'ਚ ਚਮੜੀ ਤੇ ਉਸ ਦੇ ਹੇਠਲੇ ਟਿਸ਼ੂ ਜੰਮ ਜਾਣ ਨਾਲ ਚਮੜੀ ਸੁੰਨ ਹੋ ਕੇ ਸੁੱਜ ਜਾਂਦੀ ਹੈ ਤੇ ਚੋਟ 'ਚ ਤਬਦੀਲ ਹੋ ਜਾਂਦੀ ਹੈ। ਇਸ ਚੋਟ ਨੂੰ ਫਰੌਸਟਬਾਈਟ ਕਿਹਾ ਜਾਂਦਾ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੇ ਵਾਹਨਾਂ 'ਚ ਵਾਧੂ ਕੰਬਲ ਤੇ ਜੰਪਰ ਕੇਬਲ ਵਰਗਾ ਐਮਰਜੈਂਸੀ ਸਮਾਨ ਜ਼ਰੂਰ ਰੱਖਣ। ਉੱਤਰੀ ਪੱਛਮੀ ਐਲਬਰਟਾ 'ਚ ਵਿੰਡ ਚਿੱਲ -40 ਤੋਂ -50 ਡਿਗਰੀ ਸੈਲਸੀਅਸ ਦੇ ਦਰਮਿਆਨ ਰਹਿਣ ਦੀ ਸੰਭਾਵਨਾ ਹੈ। ਉੱਤਰੀ ਪੱਛਮੀ ਅੰਟੈਰੀਓ 'ਚ ਵੀ ਆਉਂਦੇ ਕਈ ਦਿਨਾਂ ਤੱਕ ਬਹੁਤ ਹੀ ਕੜਾਕੇ ਦੀ ਠੰਡ ਪੈਣ ਦੀ ਸੰਭਾਵਨਾ ਜਤਾਈ ਗਈ ਹੈ। Environment Canada ਨੇ ਚੇਤਾਵਨੀ ਜਾਰੀ ਕਰਦਿਆਂ ਕਿਹਾ ਹੈ ਕਿ ਬਾਹਰ ਕੰਮ ਕਰਨ ਵਾਲਿਆਂ ਨੂੰ ਠੰਡ ਤੋਂ ਜ਼ਿਆਦਾ ਖਤਰਾ ਹੈ ਅਤੇ ਉਹਨਾਂ ਨੂੰ ਗਰਮ ਕੱਪੜੇ ਪਹਿਨਣ ਤੇ ਕੱਪੜਿਆਂ ਦੀਆਂ ਕਈ ਪਰਤਾਂ ਪਹਿਨਣ ਦੀ ਤਾਕੀਦ ਕੀਤੀ ਗਈ ਹੈ। ਕੈਨੇਡਾ ਸਰਕਾਰ ਨੇ ਪੰਜਾਬੀ ਨੌਜਵਾਨਾਂ ਵੱਲੋਂ ਦਾਇਰ ਸੈਂਕੜੇ immigration ਅਰਜ਼ੀਆਂ ਨੂੰ ਅਣਅਧਿਕਾਰਤ ਏਜੰਟਾਂ ਦੀ ਕਰਤੂਤ ਕਰਾਰ ਦਿੰਦਿਆਂ ਅਦਾਲਤ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਸਿੱਧੇ ਤੌਰ ਤੇ ਰੱਦ ਕਰ ਦਿੱਤਾ ਜਾਵੇ। Immigration ਮੰਤਰੀ ਨੇ ਅਦਾਲਤ 'ਚ ਪੇਸ਼ ਦਸਤਾਵੇਜ਼ਾਂ ਰਾਹੀਂ ਦਲੀਲ ਦਿੱਤੀ ਹੈ ਕਿ 430 ਬਿਨੈਕਾਰਾਂ ਨੂੰ ਦੇਰੀ ਦੇ ਮਾਮਲੇ 'ਚ ਮੰਗੀ ਗਈ ਰਾਹਤ ਨਹੀਂ ਮਿਲਣੀ ਚਾਹੀਦੀ, ਕਿਉਂਕਿ ਇਹਨਾਂ ਦੀਆਂ ਅਰਜ਼ੀਆਂ 'ਚ ਵੱਡੇ ਪੱਧਰ ਤੇ ਬੇਨਿਯਮੀਆਂ ਨਜ਼ਰ ਆਈਆਂ ਨੇ। ਫੈਡਰਲ ਸਰਕਾਰ ਦੇ ਦਸਤਾਵੇਜ਼ ਮੁਤਾਬਕ 430 ਅਰਜ਼ੀਆਂ 'ਚ ਇੱਕੋ ਜਿਹੇ ਫਾਰਮੈਟ ਅਤੇ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ ਤੇ ਸੰਭਾਵਿਤ ਤੌਰ ਤੇ ਇਹ ਸਭ ਗੈਰ ਕਾਨੂੰਨੀ ਏਜੰਟਸ ਵੱਲੋਂ ਕੀਤਾ ਗਿਆ। Immigration ਮੰਤਰਾਲੇ ਦਾ ਇਹ ਸਟੈਂਡ ਬਿਨੈਕਾਰਾਂ ਵਾਸਤੇ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਪਰ ਫਿਲਹਾਲ ਅਦਾਲਤ ਵੱਲੋਂ ਕੋਈ ਹੁਕਮ ਜਾਰੀ ਨਹੀਂ ਕੀਤਾ ਗਿਆ। ਇਹ ਮਾਮਲਾ ਅਜਿਹੇ ਸਮੇਂ ਆਇਆ ਜਦੋਂ ਪ੍ਰੀਤ ਕਮਲ ਦੇਵਗਨ ਮਾਮਲੇ 'ਚ ਕੈਨੇਡੀਅਨ ਅਦਾਲਤ ਨੇ immigration ਮਹਿਕਮੇ ਦੇ ਵਿਰੁੱਧ ਫੈਸਲਾ ਸੁਣਾਇਆ। ਪ੍ਰੀਤ ਕਮਲ ਵੱਲੋਂ parents and grand parents programme ਅਧੀਨ ਆਪਣੇ ਮਾਪਿਆਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਸਪਾਂਸਰ ਕੀਤਾ ਗਿਆ, ਪਰ ਅਰਜ਼ੀ ਅਧੂਰੀ ਹੋਣ ਕਰਕੇ ਇਸ ਨੂੰ ਸਿੱਧੇ ਤੌਰ ਤੇ ਵਾਪਸ ਕਰ ਦਿੱਤਾ ਗਿਆ। ਪ੍ਰੀਤ ਕਮਲ ਵੱਲੋਂ ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰਵਾਉਣ ਮਗਰੋਂ ਵੀ immigration ਵਾਲਿਆਂ ਨੇ ਅਰਜ਼ੀ ਉੱਤੇ ਵਿਚਾਰ ਕਰਨ ਤੋਂ ਨਾਂਹ ਕਰ ਦਿੱਤੀ, ਜਿਸ ਮਗਰੋਂ ਮਾਮਲਾ ਅਦਾਲਤ 'ਚ ਪੁੱਜਾ ਤੇ ਜੱਜ ਨੇ ਇਤਿਹਾਸਕ ਫੈਸਲਾ ਸੁਣਾਉਂਦਿਆਂ ਕਿਹਾ ਕਿ ਸਿਰਫ ਅਧੂਰੀ ਕਹਿ ਕੇ ਕਿਸੇ ਅਰਜ਼ੀ ਨੂੰ ਵਾਪਸ ਕਰ ਦੇਣਾ ਬਿਨੈਕਾਰ ਉੱਤੇ ਤਬਾਹਕੁਨ ਅਸਰ ਪਾਉਂਦਾ ਏ। ਜਸਟਿਸ ਬੈਟਿਸਟਾ ਨੇ ਫੈਸਲੇ 'ਚ ਕਿਹਾ ਕਿ ਇਸ ਗੱਲ ਦੀ ਕੋਈ ਗਰੰਟੀ ਨਹੀਂ ਕਿ ਕੋਈ ਬਿਨੈਕਾਰ ਹਰ ਪੱਖੋਂ ਸੰਪੂਰਨ ਅਰਜ਼ੀ ਹੀ ਦਾਖਲ ਕਰੇ। ਜੇ ਕੋਈ ਚੀਜ਼ ਰਹਿ ਗਈ ਤਾਂ ਉਸ ਨੂੰ ਪੂਰਾ ਕੀਤਾ ਜਾ ਸਕਦਾ ਹੈ, ਪਰ immigration ਅਫਸਰ ਵੱਲੋਂ ਮੁੜ ਵਿਚਾਰ ਕਰਨ ਤੋਂ ਨਾਂਹ ਕਰਨੀ ਸਰਾਸਰ ਗੈਰ ਵਾਜਬ ਹੈ।
ਕੈਨੇਡਾ 'ਚ ਜ਼ਬਰੀ ਵਸੂਲੀ ਦੇ ਮਾਮਲਿਆਂ ਦੀ ਅਸਲ ਗਿਣਤੀ ਕਿਤੇ ਜ਼ਿਆਦਾ ਏ, ਪਰ ਸਾਊਥ ਏਸ਼ੀਅਨ ਭਾਈਚਾਰਾ ਗੈਂਗਸਟਰਾਂ ਦੇ ਡਰੋਂ ਪੁਲਿਸ ਕੋਲ ਸ਼ਿਕਾਇਤ ਦਰਜ ਹੀ ਨਹੀਂ ਕਰਵਾਉਂਦਾ। ਵੈਨਕੂਵਰ ਸਨ ਦੀ ਰਿਪੋਰਟ ਮੁਤਾਬਕ ਪੰਜਾਬੀ ਪੱਤਰਕਾਰ ਗੁਰਪ੍ਰੀਤ ਸਹੋਤਾ ਨੇ ਦੋਸ਼ ਲਾਇਆ ਕਿ ਪੁਲਿਸ ਮਹਿਕਮੇ ਅਤੇ ਹਰ ਪੱਧਰ ਦੀਆਂ ਸਰਕਾਰਾਂ ਨੂੰ ਸੰਭਾਵਿਤ ਤੌਰ ਤੇ ਹਾਲਾਤ ਸਮਝ ਨਹੀਂ ਆ ਰਹੇ ਤੇ ਮਸਲੇ ਦਾ ਢੁਕਵਾਂ ਹੱਲ ਕੱਢਣ 'ਚ ਸਫਲਤਾ ਨਹੀਂ ਮਿਲ ਰਹੀ। ਉਹਨਾਂ ਦਾਅਵਾ ਕੀਤਾ ਕਿ ਲੋਕ ਆਪਣੇ ਘਰਾਂ ਤੋਂ ਦੂਰ ਗੱਡੀਆਂ 'ਚ ਰਾਤਾਂ ਕੱਟਣ ਲਈ ਮਜਬੂਰ ਨੇ, ਉਹ ਆਪਣੇ ਬੱਚਿਆਂ ਨੂੰ ਸਕੂਲ ਨਹੀਂ ਭੇਜ ਰਹੇ ਤੇ ਆਪਣੇ ਕਾਰੋਬਾਰੀ ਟਿਕਾਣਿਆਂ ਤੇ ਜਾਣ ਤੋਂ ਵੀ ਟਾਲਾ ਵੱਟ ਰਹੇ ਨੇ। ਸਰੀ ਪੁਲਿਸ ਨਵੇਂ ਵਰ੍ਹੇ ਦੌਰਾਨ ਗੋਲੀਬਾਰੀ ਦੀਆਂ ਸਿਰਫ 7 ਵਾਰਦਾਤਾਂ ਦੱਸ ਰਹੀ ਹੈ, ਜਦਕਿ ਗੁਰਪ੍ਰੀਤ ਸਹੋਤਾ ਮੁਤਾਬਕ 21 ਮੌਕਿਆਂ ਤੇ ਗੋਲੀਆਂ ਚੱਲ ਚੁੱਕੀਆਂ ਨੇ। ਵੱਡੀ ਗਿਣਤੀ 'ਚ ਲੋਕ ਪੁਲਿਸ ਕੋਲ ਜਾਣ ਤੋਂ ਝਿਜਕਦੇ ਨੇ ਤੇ RCMP ਦੇ ਸਹਾਇਕ ਕਮਿਸ਼ਨਰ ਕਹਿ ਰਹੇ ਨੇ ਕਿ ਇੱਥੇ ਕੋਈ ਸੰਕਟ ਨਹੀਂ। ਇਹ ਸਮੱਸਿਆ ਅੱਜ ਪੰਜਾਬੀਆਂ ਨਾਲ ਹੈ ਤਾਂ ਕੱਲ੍ਹ ਹਰ ਪਾਸੇ ਫੈਲ ਜਾਵੇਗੀ, ਪਰ ਇਸ ਤੋਂ ਪਹਿਲਾਂ ਜਾਗਣਾ ਲਾਜ਼ਮੀ ਹੈ। ਸਾਬਕਾ ਪੁਲਿਸ ਮੁਖੀ ਅਤੇ ਰਿਚਮੰਡ ਤੋਂ ਕੌਂਸਲਰ ਕਾਸ਼ ਹੀਡ ਨੇ ਸਹਿਮਤੀ ਜ਼ਾਹਰ ਕੀਤੀ ਕਿ ਮੌਜੂਦਾ ਸਮੇਂ 'ਚ ਪੁਲਿਸ ਹਾਲਾਤ ਨਾਲ ਨਜਿੱਠਣ 'ਚ ਅਸਫਲ ਰਹੀ ਹੈ। ਕਾਸ਼ ਹੀਡ ਨੇ ਦੱਸਿਆ ਕਿ ਉਹ ਕਈ ਪੀੜਤਾਂ ਨੂੰ ਜਾਣਦੇ ਨੇ ਜੋ ਜ਼ਬਰੀ ਵਸੂਲੀ ਕਰਨ ਵਾਲਿਆਂ ਨੂੰ ਲੱਖਾਂ ਡਾਲਰ ਦੇ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਪੁਲਿਸ ਉੱਤੇ ਬਿਲਕੁਲ ਵੀ ਯਕੀਨ ਨਹੀਂ। ਹਾਲ ਹੀ 'ਚ ਸਰੀ ਦੇ ਇੱਕ ਪਰਿਵਾਰ ਵੱਲੋਂ ਹਮਲਾਵਰਾਂ ਤੇ ਗੋਲੀਆਂ ਚਲਾਉਣ ਦੀ ਵਾਰਦਾਤ ਇਸ ਗੱਲ ਦਾ ਸਬੂਤ ਹੈ ਕਿ ਲੋਕਾਂ ਨੂੰ ਪੁਲਿਸ ਤੇ ਭਰੋਸਾ ਨਹੀਂ ਰਿਹਾ। ਦੂਜੇ ਪਾਸੇ ਲੋਕਾਂ ਵੱਲੋਂ ਆਪਣੇ ਸੁਰੱਖਿਆ ਬੰਦੋਬਸਤ ਆਪ ਕੀਤੇ ਜਾ ਰਹੇ ਨੇ। ਹਮਲਾਵਰਾਂ ਨੂੰ ਭੁਲੇਖੇ ਪਾਉਣ ਲਈ ਲਾਲ ਨੀਲੀਆਂ ਬੱਤੀਆਂ ਚਲਾਈਆਂ ਜਾਂਦੀਆਂ ਨੇ ਤਾਂ ਕਿ ਪੁਲਿਸ ਦੀ ਗੱਡੀ ਮੌਜੂਦ ਹੋਣ ਬਾਰੇ ਸੰਕੇਤ ਦਿੱਤੇ ਜਾ ਸਕਣ। ਇੱਕ ਸ਼ਖਸ 3 ਮਿਲੀਅਨ ਡਾਲਰ ਦੀ ਰਕਮ ਦੇ ਚੁੱਕਾ ਹੈ ਤੇ ਰਕਮ ਭਾਰਤੀ ਬੈਂਕ 'ਚ ਟਰਾਂਸਫਰ ਕੀਤੀ ਗਈ, ਪਰ ਹੈਰਾਨੀ ਇਸ ਗੱਲ ਦੀ ਹੈ ਕਿ ਇਸ ਬੰਦੇ ਉੱਤੇ ਕਦੇ ਗੋਲੀਆਂ ਵੀ ਨਹੀਂ ਚੱਲੀਆਂ। ਪ੍ਰਧਾਨ ਮੰਤਰੀ Mark Carney ਨੇ ਕਿਹਾ ਹੈ ਕਿ ਦੁਨੀਆ ਭਰ 'ਚ ਲੋਕਤੰਤਰ ਕਮਜ਼ੋਰ ਪੈ ਰਹੇ ਨੇ ਤੇ ਇਹਨਾਂ ਹਾਲਾਤਾਂ 'ਚ ਕੈਨੇਡਾ ਆਪਣੇ ਮੁੱਲਾਂ ਦੀ ਡਟ ਕੇ ਰੱਖਿਆ ਕਰੇਗਾ। ਪਾਰਲੀਮੈਂਟ ਦੇ ਮੁੜ ਸ਼ੁਰੂ ਹੋਣ ਤੋਂ ਪਹਿਲਾਂ ਕਿਊਬੈਕ ਸਿਟੀ 'ਚ ਕੈਬਨਿਟ ਬੈਠਕ ਤੋਂ ਥੋੜ੍ਹੀ ਦੇਰ ਪਹਿਲਾਂ ਦਿੱਤੇ ਆਪਣੇ ਭਾਸ਼ਣ 'ਚ ਕਾਰਨੀ ਨੇ ਇਹ ਟਿੱਪਣੀ ਕੀਤੀ। ਕਾਰਨੀ ਨੇ ਕਿਹਾ ਕਿ ਇਤਿਹਾਸ 'ਚ ਕਈ ਵਾਰ ਅਜਿਹੇ ਲੰਬੇ ਦੌਰ ਆਉਂਦੇ ਨੇ ਜਦੋਂ ਇਹ ਮੁੱਲ ਬਿਨਾਂ ਕਿਸੇ ਚੁਣੌਤੀ ਦੇ ਪ੍ਰਵਾਨ ਚੜ੍ਹਦੇ ਨੇ, ਪਰ ਅੱਜ ਦਾ ਸਮਾਂ ਅਜਿਹਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਕੈਨੇਡਾ ਨੂੰ ਹੁਣ ਦੁਨੀਆ ਲਈ ਇੱਕ ਰਾਹ ਦਿਖਾਉਣ ਵਾਲੀ ਮਿਸਾਲ ਬਣਨਾ ਪਵੇਗਾ। ਲੋਕਤੰਤਰ ਕਮਜ਼ੋਰ ਹੋਣ ਦੇ ਇਸ ਦੌਰ 'ਚ ਅਸੀਂ ਇਹ ਦਿਖਾ ਸਕਦੇ ਹਾਂ ਕਿ ਕਿਵੇਂ ਲੋਕਾਂ ਦੇ ਅਧਿਕਾਰ ਸੁਰੱਖਿਅਤ ਰੱਖੇ ਜਾ ਸਕਦੇ ਨੇ ਤੇ ਬਰਾਬਰੀ ਦੀ ਆਜ਼ਾਦੀ ਕਾਇਮ ਰਹਿ ਸਕਦੀ ਹੈ। ਜਦੋਂ ਦੁਨੀਆ ਵਿੱਚ ਕੰਧਾਂ ਖੜ੍ਹੀਆਂ ਹੋ ਰਹੀਆਂ ਨੇ ਤੇ ਸਰਹੱਦਾਂ ਸਖਤ ਹੋ ਰਹੀਆਂ ਨੇ, ਤਦ ਅਸੀਂ ਇਹ ਸਾਬਤ ਕਰ ਸਕਦੇ ਹਾਂ ਕਿ ਕੋਈ ਦੇਸ਼ ਇੱਕੋ ਸਮੇਂ ਖੁੱਲ੍ਹਾ ਵੀ ਹੋ ਸਕਦਾ ਹੈ ਤੇ ਸੁਰੱਖਿਅਤ ਵੀ, ਸਵਾਗਤੀ ਵੀ ਤੇ ਮਜ਼ਬੂਤ ਵੀ, ਅਸੂਲਾਂ ਵਾਲਾ ਵੀ ਤੇ ਤਾਕਤਵਰ ਵੀ। ਕਾਰਨੀ ਦੇ ਇਸ ਭਾਸ਼ਣ ਨਾਲ ਕੈਨੇਡਾ ਦੀ 2 ਰੋਜ਼ਾ ਬੈਠਕ ਦੀ ਸ਼ੁਰੂਆਤ ਹੋਈ। ਇਹ ਮੀਟਿੰਗ ਕਿਊਬੈਕ ਸਿਟੀ 'ਚ ਸਿਟਾਡੈਲ ਕਿਲ੍ਹੇ ਦੇ ਅੰਦਰ ਹੋ ਰਹੀ ਹੈ।
ਇਹ ਥਾਂ ਇੱਕ ਇਤਿਹਾਸਕ ਮਿਲਟਰੀ ਬੇਸ ਹੈ ਤੇ ਗਵਰਨਰ ਜਨਰਲ ਦੀ ਦੂਜੀ ਰਿਹਾਇਸ਼ ਵੀ ਹੈ। ਇਸ ਕਿਲ੍ਹੇ ਨੂੰ 19ਵੀਂ ਸਦੀ 'ਚ ਇਸ ਲਈ ਮਜ਼ਬੂਤ ਕੀਤਾ ਗਿਆ ਸੀ ਤਾਂ ਜੋ ਸੰਭਾਵੀ ਅਮਰੀਕੀ ਹਮਲੇ ਤੋਂ ਸ਼ਹਿਰ ਦੀ ਰੱਖਿਆ ਕੀਤੀ ਜਾ ਸਕੇ। 1943 'ਚ ਇੱਥੇ ਹੀ ਕਿਊਬਿਕ ਕਾਨਫਰੰਸ ਹੋਈ ਸੀ, ਜਿੱਥੇ ਕੈਨੇਡਾ ਦੇ ਪ੍ਰਧਾਨ ਮੰਤਰੀ ਵਿਲੀਅਮ ਲਾਇਨ ਮੈਕੈਂਜ਼ੀ ਕਿੰਗ, ਬ੍ਰਿਟੇਨ ਦੇ ਪ੍ਰਧਾਨ ਮੰਤਰੀ ਵਿੰਸਟਨ ਚਰਚਿਲ ਅਤੇ ਅਮਰੀਕਾ ਦੇ ਰਾਸ਼ਟਰਪਤੀ ਫਰੈਂਕਲਿਨ ਡੀ ਰੂਜ਼ਵੈਲਟ ਨੇ ਗੁਪਤ ਮੁਲਾਕਾਤ ਕਰਕੇ ਦੂਜੇ ਵਿਸ਼ਵ ਯੁੱਧ ਲਈ ਰਣਨੀਤੀ ਤਿਆਰ ਕੀਤੀ ਸੀ। ਕਾਰਨੀ ਨੇ ਆਪਣੇ ਭਾਸ਼ਣ 'ਚ ਇਸ ਇਤਿਹਾਸ ਦਾ ਹਵਾਲਾ ਵੀ ਦਿੱਤਾ ਤੇ ਪਲੇਨਜ਼ ਆਫ ਅਬਰਾਹਮ ਦੀ ਨਿਰਣਾਇਕ ਜੰਗ ਨੂੰ ਯਾਦ ਕੀਤਾ, ਜਿੱਥੇ ਬ੍ਰਿਟਿਸ਼, ਫ੍ਰੈਂਚ ਅਤੇ ਫਰਸਟ ਨੇਸ਼ਨਜ਼ ਆਹਮੋ ਸਾਹਮਣੇ ਆਏ ਸਨ। ਉਹਨਾਂ ਨੇ ਕਿਹਾ ਕਿ ਉਸ ਟਕਰਾਅ ਤੋਂ ਜੋ ਸਿੱਟਾ ਨਿਕਲ ਕੇ ਆਇਆ, ਉਹ ਸੀ ਸਹਿਯੋਗ, ਭਾਈਚਾਰਾ ਤੇ ਇਕੱਠੇ ਭਵਿੱਖ ਦੀ ਚੋਣ। ਉਹ ਕੋਈ ਮਜਬੂਰੀ ਨਹੀਂ ਸੀ, ਇਹ ਇੱਕ ਸੋਚੀ ਸਮਝੀ ਚੋਣ ਸੀ। ਲਿਬਰਲ ਪਾਰਟੀ ਦੇ ਚੁਣਾਵੀ ਵਾਅਦਿਆਂ ਨੂੰ ਦੁਹਰਾਉਂਦੇ ਹੋਏ ਕਾਰਨੀ ਨੇ ਆਉਣ ਵਾਲੇ ਪਾਰਲੀਮੈਂਟ ਸੈਸ਼ਨ ਲਈ ਆਪਣੀਆਂ ਤਰਜੀਹਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਸੂਬਿਆਂ ਅਤੇ ਪ੍ਰਦੇਸ਼ਾਂ ਨਾਲ ਆਰਥਿਕ ਸਹਿਯੋਗ ਵਧਾਇਆ ਜਾਵੇਗਾ, ਅੰਤਰਰਾਸ਼ਟਰੀ ਵਪਾਰ ਸਮਝੌਤਿਆਂ ਦਾ ਘੇਰਾ ਫੈਲਾਇਆ ਜਾਵੇਗਾ, ਅਪਰਾਧਕ ਨਿਆਂ ਪ੍ਰਣਾਲੀ 'ਚ ਸੁਧਾਰ ਕੀਤੇ ਜਾਣਗੇ, ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਹੁਲਾਰਾ ਮਿਲੇਗਾ ਤੇ ਰੱਖਿਆ ਖੇਤਰ 'ਚ ਵੱਡੇ ਪੱਧਰ ਤੇ ਨਿਵੇਸ਼ ਕੀਤਾ ਜਾਵੇਗਾ। ਕਾਰਨੀ ਨੇ ਇਹ ਵੀ ਵਾਅਦਾ ਕੀਤਾ ਕਿ ਚਾਈਲਡ ਕੇਅਰ, ਡੈਂਟਲ ਕੇਅਰ ਤੇ ਫਾਰਮਾ ਕੇਅਰ ਵਰਗੀਆਂ ਸੇਵਾਵਾਂ ਦੀ ਰੱਖਿਆ ਕੀਤੀ ਜਾਵੇਗੀ। ਕੰਜ਼ਰਵੇਟਿਵ ਪਾਰਟੀ ਨੇ ਪੁਸ਼ਟੀ ਕੀਤੀ ਹੈ ਕਿ ਪਾਰਟੀ ਲੀਡਰ ਪੀਅਰੇ ਪੋਲੀਏਵ ਅਗਲੀ ਫੈਡਰਲ ਚੋਣ 'ਚ ਬੈਟਲ ਰਿਵਰ ਕ੍ਰੋਫੁੱਟ ਹਲਕੇ ਤੋਂ ਚੋਣ ਨਹੀਂ ਲੜਨਗੇ। ਪੀਅਰੇ ਪੋਲੀਏਵ ਅਪ੍ਰੈਲ 'ਚ ਹੋਈਆਂ ਫੈਡਰਲ ਚੋਣਾਂ 'ਚ ਅੰਟਾਰੀਓ ਦੇ ਕਾਰਲਟਨ ਹਲਕੇ ਦੀ ਆਪਣੀ ਹੀ ਸੀਟ ਹਾਰ ਗਏ ਸਨ। ਉਹ ਕਾਰਲਟਨ ਤੋਂ ਲੰਬੇ ਸਮੇਂ ਤੋਂ ਐਮਪੀ ਸਨ। ਉਹਨਾਂ ਨੂੰ ਲਿਬਰਲ ਉਮੀਦਵਾਰ ਬਰੂਸ ਫੈਂਜੋਏ ਨੇ ਹਰਾਇਆ ਸੀ। ਕੰਜ਼ਰਵੇਟਿਵ ਪਾਰਟੀ ਨੇ ਦੱਸਿਆ ਕਿ ਡੈਮੀਅਨ ਕੁਰੇਕ, ਜੋ ਪਹਿਲਾਂ ਬੈਟਲ ਰਿਵਰ ਕ੍ਰੋਫੁੱਟ ਹਲਕੇ ਦੀ ਸੀਟ ਜਿੱਤੇ ਸਨ, ਅਗਲੀ ਚੋਣ 'ਚ ਮੁੜ ਇਸ ਹਲਕੇ ਤੋਂ ਉਮੀਦਵਾਰ ਹੋਣਗੇ। ਕੁਰੇਕ ਨੇ ਪਿਛਲੇ ਸਾਲ ਪੋਲੀਏਵ ਨੂੰ ਜ਼ਿਮਨੀ ਚੋਣ ਲੜਾਉਣ ਲਈ ਆਪਣੀ ਸੀਟ ਛੱਡ ਦਿੱਤੀ ਸੀ। ਜਦੋਂ ਕੰਜ਼ਰਵੇਟਿਵ ਪਾਰਟੀ ਤੋਂ ਪੁੱਛਿਆ ਗਿਆ ਕਿ ਪੋਲੀਏਵ ਅਗਲੀ ਚੋਣ ਕਿਸ ਹਲਕੇ ਤੋਂ ਲੜ ਸਕਦੇ ਨੇ, ਤਾਂ ਇਸ ਬਾਰੇ ਕੋਈ ਜਵਾਬ ਨਹੀਂ ਦਿੱਤਾ ਗਿਆ। ਪਾਰਟੀ ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ ਡੈਮੀਅਨ ਕੁਰੇਕ ਦੀ ਉਮੀਦਵਾਰੀ ਪੱਕੀ ਹੈ ਤੇ ਉਹਨਾਂ ਨੂੰ ਕਿਸੇ ਰਸਮੀ ਨਾਮਜ਼ਦਗੀ ਪ੍ਰਕਿਰਿਆ ਚੋਂ ਨਹੀਂ ਲੰਘਣਾ ਪਵੇਗਾ। ਇਹ ਫੈਸਲਾ ਕੰਜ਼ਰਵੇਟਿਵ ਪਾਰਟੀ ਦੀ ਨੈਸ਼ਨਲ ਕੌਂਸਲ ਵੱਲੋਂ ਪਾਸ ਕੀਤੇ ਗਏ ਇੱਕ ਪ੍ਰਸਤਾਵ ਰਾਹੀਂ ਕੀਤਾ ਗਿਆ ਹੈ। ਬੈਟਲ ਰਿਵਰ ਕ੍ਰੋਫੁੱਟ ਹਲਕਾ ਕੰਜ਼ਰਵੇਟਿਵ ਪਾਰਟੀ ਦਾ ਮਜ਼ਬੂਤ ਗੜ੍ਹ ਮੰਨਿਆ ਜਾਂਦਾ ਹੈ। ਇਸ ਹਲਕੇ 'ਚ ਕੈਮਰੋਜ਼, ਡਰਮਹੈਲਰ ਅਤੇ ਵੈਨਰਾਈਟ ਵਰਗੀਆਂ ਮਿਊਨਿਸਪੈਲਿਟੀਜ਼ ਸ਼ਾਮਲ ਨੇ। ਇੱਥੇ ਹੋਈ ਜ਼ਿਮਨੀ ਚੋਣ 'ਚ ਪੀਰੇ ਪੋਲੀਏਵ ਨੇ 80% ਤੋਂ ਵੀ ਵੱਧ ਵੋਟਾਂ ਨਾਲ ਵੱਡੀ ਜਿੱਤ ਹਾਸਲ ਕੀਤੀ ਸੀ। ਪਿਛਲੇ ਸਾਲ ਹੋਈ ਇਸ ਜ਼ਿਮਨੀ ਚੋਣ 'ਚ ਕੁੱਲ 214 ਉਮੀਦਵਾਰ ਮੈਦਾਨ 'ਚ ਸਨ, ਜੋ ਕਿ ਕੈਨੇਡਾ ਦੇ ਇਤਿਹਾਸ 'ਚ ਕਿਸੇ ਵੀ ਫੈਡਰਲ ਬੈਲਟ ਤੇ ਸਭ ਤੋਂ ਵੱਧ ਉਮੀਦਵਾਰਾਂ ਦੀ ਗਿਣਤੀ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Trump ਨੇ ਕੈਨੇਡਾ ਨੂੰ ਬੋਰਡ ਆਫ ਪੀਸ ਲਈ ਦਿੱਤਾ ਸੱਦਾ ਲਿਆ ਵਾਪਸ। ਕੈਨੇਡਾ ਦਾ ਸੱਦਾ ਵਾਪਸ ਲੈਣ ਦਾ Trump ਨੇ ਨਹੀਂ ਦੱਸਿਆ ਕੋਈ ਕਾਰਨ। 14 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਪਾਬੰਦੀ ਦੀ ਯੋਜਨਾ, ਫੈਡਰਲ ਅਧਿਕਾਰੀਆਂ ਨੇ ਆਨਲਾਈਨ ਹਾਰਮਸ ਬਿੱਲ ਦੀ ਯੋਜਨਾ ਕੀਤੀ ਤਿਆਰ। ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ 'ਚ ਕੜਾਕੇ ਦੀ ਠੰਡ, Environment Canada ਨੇ ਜਾਰੀ ਕੀਤੀ ਚੇਤਾਵਨੀ।
ਪ੍ਰਧਾਨ ਮੰਤਰੀ Mark Carney ਦੀ ਆਪਣੀ ਕੈਬਨਿਟ ਨਾਲ 2 ਰੋਜ਼ਾ ਬੈਠਕ। ਕਾਰਨੀ ਨੇ ਕਿਹਾ, ਇਸ ਦੌਰ 'ਚ ਕੈਨੇਡੀਅਨ ਮੁੱਲਾਂ ਲਈ ਲੜਨਾ ਪਵੇਗਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.